ਪਿਓਰ ਕਾਟਨ ਦੇ ਗਰਮੀਆਂ ਦੇ ਸਪੈਸ਼ਲ ਡਿਜ਼ਾਈਨਰ ਸੂਟ ਲੈ ਕੇ ਆਇਆ, ਡਿਜੀਟਲ ਪ੍ਰਿੰਟ ਦੇ ਚਿਕਨ ਬਾਟਮ ਨਾਲ। ਸੋ ਵਿਦ ਦੁਪੱਟਾ, ਨਾਲ ਦੁਪੱਟਾ ਵੀ ਹੋਏਗਾ, ਪਿਓਰ ਟੈਬੀ ਮਸਲੀਨ ਦਾ ਦੁਪੱਟਾ। ਡਿਜ਼ਾਈਨ ਤਿੰਨ ਆਏ ਆ, ਕਲਰ ਚਾਰ ਚਾਰ ਆ ਔਰ ਡਿਜ਼ਾਈਨ ਇੰਨੇ ਪਿਆਰੇ ਆ ਕਿ ਰੇਟ ਦੇ ਅਕੋਰਡਿੰਗ ਸੂਟ ਤੁਸੀਂ ਬਾਏ ਕਰ ਲੈਣਾ ਨਾਲ ਦੀ ਨਾਲ। ਇੰਨਾ ਸੋਹਣਾ ਸੂਟ ਆ ਰੇਟ ਦੇ ਹਿਸਾਬ ਨਾਲ। ਆ ਚੈੱਕ ਕਰੋ, ਪਿਓਰ ਕਾਟਨ ਦੀ ਪ੍ਰਿੰਟ ਸ਼ਰਟ ਆ ਰਹੀ ਹੈ। ਸੋ ਪ੍ਰੀਮੀਅਮ ਕੁਆਲਿਟੀ ਹੈ ਇਹ, ਫਾਈਨ ਕਾਟਨ ਹੈ, ਕੋਈ ਲਾਈਨਿੰਗ ਦੀ ਕੋਈ ਰਿਕੁਆਇਰਮੈਂਟ ਨਹੀਂ, 101% ਕਾਟਨ ਹੋਏਗੀ। ਔਰ ਆ ਆ ਰਿਹਾ ਇਸ ਦਾ ਚਿਕਨ ਦਾ ਪਲਾਜ਼ੋ ਬਣਾ ਲਓ, ਚਾਹੇ ਬਾਟਮ ਬਣਾ ਲਓ, ਚਾਹੇ ਫਰਸ਼ੀ ਬਾਟਮ ਬਣਾ ਲਓ। ਸੋ ਬੜੀ ਪਿਆਰੀ ਆਈਟਮ ਹੈ। ਦੁਪੱਟਾ ਆ ਰਿਹਾ ਇਹਦੇ ਨਾਲ, ਪਿਓਰ ਟੈਬੀ ਮਸਲੀਨ ਦਾ ਦੁਪੱਟਾ ਆ ਰਿਹਾ, ਡਿਜੀਟਲ ਪ੍ਰਿੰਟ ਦਾ ਪਿਓਰ ਟੈਬੀ ਮਸਲੀਨ ਦਾ ਦੁਪੱਟਾ ਆਏਗਾ। ਜਿਹੜਾ ਪ੍ਰਾਈਸ ਰਹੇਗਾ ਇਸ ਦਾ, ਇਸ ਦਾ ਪ੍ਰਾਈਸ ਆ ਰਿਹਾ 1550 ਰੁਪਏ। ਬੜੀ ਪਿਆਰੀ ਆਈਟਮ ਹੈ। ਸ਼ੇਡ ਚੈੱਕ ਕਰੋ ਕਿੰਨੇ ਪਿਆਰੇ ਨੇ। ਇਸ ਦੇ ਵਿੱਚ ਇੱਕ ਸ਼ੇਡ ਮਿਲੂਗਾ ਇਸ ਦੇ ਸੀ ਗ੍ਰੀਨ, ਇੱਕ ਮਿਲੂਗਾ ਗਾਜਰੀ ਸ਼ੇਡ। ਤੁਸੀਂ ਕਲਰ ਚੈੱਕ ਕਰੋ ਕਿੰਨੇ ਲਾਜਵਾਬ ਨੇ। ਇੱਕ ਆ ਰਿਹਾ ਲੈਮਨ ਯੈਲੋ ਜਿਹਾ ਕਲਰ। ਜਿਵੇਂ ਮਰਜ਼ੀ ਬਾਹਰ ਅੰਦਰ ਵੇਅਰ ਕਰੋ, ਡੇਲੀ ਵੇਅਰ, ਆਫਿਸ ਵੇਅਰ, ਜਿਵੇਂ ਮਰਜ਼ੀ ਪਾ ਲਓ। ਆਹ ਚੈੱਕ ਕਰੋ ਸੈਕਿੰਡ ਡਿਜ਼ਾਈਨ। ਸੈਕਿੰਡ ਡਿਜ਼ਾਈਨ ਆ ਰਿਹਾ ਇਸ ਦਾ ਆਹ ਵਾਲਾ। ਆਹ ਵੀ ਡਿਜ਼ਾਈਨ ਬੜਾ ਲਾਜਵਾਬ ਹੈ। ਇਹਦੇ ਵਿੱਚ ਤਿੰਨ ਰੰਗ, ਚਾਰ ਰੰਗ ਮਿਲਣਗੇ ਪੂਰੇ। ਆਹ ਦੇਖੋ, ਆਹ ਆ ਰਹੀ ਹੈ ਪ੍ਰਿੰਟ ਸ਼ਰਟ, ਨਾਲ ਆ ਰਹੀ ਹੈ ਚਿਕਨ ਦੀ ਬਾਟਮ ਬਣਾਓ ਚਾਹੇ ਪਲਾਜ਼ੋ ਬਣਾਓ, ਨਾਲ ਆ ਰਿਹਾ ਪਿਓਰ ਟੈਬੀ ਮਸਲੀਨ ਦਾ ਡਿਜੀਟਲ ਪ੍ਰਿੰਟ ਦਾ ਦੁਪੱਟਾ। ਔਰ ਜਿਹੜਾ ਦੁਪੱਟਾ ਬਿਲਕੁਲ ਸੌਫਟ ਕੁਆਲਿਟੀ ਦਾ ਤੇ ਪਿਓਰ ਦੀ ਕੁਆਲਿਟੀ ਦਾ ਦੁਪੱਟਾ ਹੈ ਇਹ। ਆਹ ਚੈੱਕ ਕਰੋ, ਪਿਓਰ ਟੈਬੀ ਮਸਲੀਨ, ਸ਼ੇਡ ਚੈੱਕ ਕਰੋ ਇਹਦੇ ਕਿੰਨੇ ਪਿਆਰੇ ਨੇ। ਇੱਕ ਆ ਰਿਹਾ ਇਸ ਦੇ ਵਿੱਚ ਸਕਿਨ ਜਿਹਾ ਕਲਰ, ਕਿੰਨਾ ਪਿਆਰਾ ਸ਼ੇਡ ਹੈ। ਇੱਕ ਆ ਰਿਹਾ ਇਸ ਦੇ ਸੀ ਗ੍ਰੀਨ ਸ਼ੇਡ। ਇਹ ਸੈਕਿੰਡ ਡਿਜ਼ਾਈਨ ਜਿਹੜਾ ਮੈਂ ਦਿਖਾ ਰਿਹਾ, ਬੜਾ ਲਾਜਵਾਬ ਡਿਜ਼ਾਈਨ ਹੈ ਇਹ। ਆਹ ਦੇਖੋ, ਇੱਕ ਆ ਰਿਹਾ ਇਸ ਦੇ ਵਿੱਚ ਯੈਲੋ ਮਸਟਰਡ ਜਿਹਾ ਕਲਰ, ਬੜਾ ਪਿਆਰਾ ਸ਼ੇਡ ਹੈ। ਕੰਬੀਨੇਸ਼ਨ ਦੇਖੋ ਕਿੰਨੇ ਪਿਆਰੇ ਨੇ। ਲਓ ਜੀ, ਜਿਹੜਾ ਥਰਡ ਵਾਲਾ ਡਿਜ਼ਾਈਨ ਆਊਗਾ ਉਹ ਆਏਗਾ ਆਹ ਵਾਲਾ, ਤੀਸਰਾ ਡਿਜ਼ਾਈਨ ਆਏਗਾ ਆਹ ਵਾਲਾ। ਆਹ ਵੀ ਡਿਜ਼ਾਈਨ ਬੜਾ ਪਿਆਰਾ, ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ ਜੀ। ਅੱਜ ਕੱਲ ਇਹਨਾਂ ਦੀ ਲੈਸਾਂ ਲੂਸਾਂ ਲਾ ਕੇ ਆ ਰਹੀਆਂ ਨੇ, ਇਹੀ ਬੋਟਮਾਂ ਨਾਲ 2500, 3000 ਦੀ ਆਈਟਮ ਬਣਦੀ ਹੈ। ਲੈਸ ਮਤਲਬ ਕਿ ਵੀ ਸ਼ੇਪ ਨੈਕ ਬਣਾ ਲਓ, ਲੈਸ ਵਰਕ ਜਿੱਦਾਂ ਮਰਜ਼ੀ ਦਾ ਕਰਾ ਲਓ, ਸੂਟ ਦੀ ਡਿਜ਼ਾਈਨਿੰਗ ਤੁਸੀਂ ਆਪ ਤਿਆਰ ਕਰਨੀ ਹੈ। ਇਹੀ ਸੂਟ ਬਣ ਕੇ 3000 ਦਾ ਵੀ ਲੱਗੂਗਾ, ਉਹ ਡਿਜ਼ਾਈਨਿੰਗ ਤੇ ਡਿਪੈਂਡ ਕਰਦਾ। ਆਹ ਚੈੱਕ ਕਰੋ ਦੁਪੱਟੇ ਦੀ ਪ੍ਰਿੰਟਿੰਗ, ਕਿੰਨੀ ਸ਼ਾਨਦਾਰ ਪ੍ਰਿੰਟਿੰਗ ਹੈ। ਇਹਦੇ ਸ਼ੇਡ ਚੈੱਕ ਕਰੋ ਕਿੰਨੇ ਲਾਜਵਾਬ ਆ। ਇੱਕ ਆ ਰਿਹਾ ਸੀ ਗ੍ਰੀਨ ਸ਼ੇਡ, ਇੱਕ ਆ ਰਿਹਾ ਇਸ ਦੇ ਸਕਿਨ ਕਲਰ, ਇੱਕ ਆ ਰਿਹਾ ਗਾਜਰੀ ਸ਼ੇਡ। ਕਲਰ ਤੁਸੀਂ ਕੋਈ ਵੀ ਬਾਏ ਕਰ ਲਓ। 12 ਸੂਟ ਆਏ ਆ ਟੋਟਲ, ਤਿੰਨ ਡਿਜ਼ਾਈਨ ਆ, ਚਾਰ ਚਾਰ ਰੰਗ ਆ। ਪਿਓਰ ਕਾਟਨ ਦੀ ਆਈਟਮ ਹੈ, ਪ੍ਰੀਮੀਅਮ ਕੁਆਲਿਟੀ ਹੈ, ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ। ਬਹੁਤ ਸੋਹਣੀ ਸੂਟ ਹੈ। ਸਤਿ ਸ਼੍ਰੀ ਅਕਾਲ ਜੀ। ਸੋ ਪਿਓਰ ਕਾਟਨ ਦੇ ਪ੍ਰਿੰਟ ਸੂਟ ਲੈ ਕੇ ਆਇਆ ਚਿਕਨ ਦੀ ਬਾਟਮ ਨਾਲ, ਬੜੇ ਪਿਆਰੇ ਪ੍ਰਿੰਟ ਆਏ ਆ। ਨਾਲ ਚਿਕਨ ਦਾ ਪਲਾਜ਼ੋ ਬਣਾ ਲਓ, ਚਾਹੇ ਬਾਟਮ ਬਣਾ ਲਓ, ਚਾਹੇ ਫਰਸ਼ੀ ਬਾਟਮ ਬਣਵਾ ਲਓ, ਜਿੱਦਾਂ ਮਰਜ਼ੀ ਦਾ ਕਨਸੈਪਟ ਰੈਡੀ ਕਰਵਾ ਲਓ। ਜਿਹੜਾ ਇਹਦਾ ਪ੍ਰਾਈਸ ਰਹੇਗਾ ਉਹ ਰਹੇਗਾ ਬਿਲਕੁਲ ਇਕਨੋਮਿਕਲ ਪ੍ਰਾਈਸ ਆਏਗਾ, 950 ਰੁਪਏ ਦਾ ਸੂਟ ਰਹੇਗਾ ਚਿਕਨ ਦੀ ਬਾਟਮ ਨਾਲ। ਬੜਾ ਸ਼ਾਨਦਾਰ ਪ੍ਰਿੰਟ ਆਏ ਨੇ। ਸੋ ਸਾਰੇ ਪ੍ਰਿੰਟ ਲਾਜਵਾਬ ਨੇ, ਕੋਈ ਵੀ ਕਲਰ ਪ੍ਰਿੰਟ ਆਪਣਾ ਬਾਏ ਕਰ ਲਿਓ। 950 ਰੁਪਏ ਇਸ ਦਾ ਪ੍ਰਾਈਸ ਰਹੇਗਾ। ਜਿੱਦਾਂ ਮਰਜ਼ੀ ਦਾ ਲੈਸ ਵਰਕ ਕਰਾਓ, ਜਿੱਦਾਂ ਮਰਜ਼ੀ ਦਾ ਦੁਪੱਟਾ ਲੈ ਲਓ ਨਾਲ। ਅਲਟੀਮੇਟ ਸੂਟ ਨੇ, ਪਿਓਰ ਕਾਟਨ ਪ੍ਰੀਮੀਅਮ ਕੁਆਲਿਟੀ ਹੋਏਗੀ, ਕੋਈ ਲਾਈਨਿੰਗ ਦੀ ਕੋਈ ਜ਼ਰੂਰਤ ਨਹੀਂ ਹੈਗੀ। ਜਿਵੇਂ ਮਰਜ਼ੀ ਡੇਲੀ ਵੇਅਰ, ਆਫਿਸ ਵੇਅਰ, ਬਾਹਰ ਅੰਦਰ ਜਿਵੇਂ ਮਰਜ਼ੀ ਵੇਅਰ ਕਰ ਸਕਦੇ ਆਪਾਂ। ਪ੍ਰਿੰਟ ਚੈੱਕ ਕਰੋ, ਇੱਕ ਤੋਂ ਇੱਕ ਪ੍ਰਿੰਟ ਆਣਗੇ, ਪਿਓਰ ਕਾਟਨ ਪ੍ਰੀਮੀਅਮ ਕੁਆਲਿਟੀ ਹੈ ਇਹ।
ਮਿਲਮੇਡ ਆਈਟਮ ਹੈ ਇਹ, ਬ੍ਰਾਂਡਡ ਤਮੰਨਾ ਦੀ ਆਈਟਮ ਹੈ ਇਹ। ਸੋ ਜਿਹੜਾ ਇਹਦਾ ਪ੍ਰਾਈਸ ਰਹੇਗਾ, ਉਹ 950 ਰੁਪਏ ਰਹੇਗਾ। ਸੋ ਆਪਣਾ ਸਕਰੀਨਸ਼ਾਟ ਲੈ ਕੇ ਹੁਣੇ ਬਾਏ ਕਰ ਲਓ। ਡਿਜ਼ਾਈਨ ਤਿੰਨ ਤੋਂ ਚਾਰ ਆਏ ਆ ਔਰ ਨਾਲ ਚਿਕਨ ਦੀ ਬਾਟਮ ਹੈ। ਚਿਕਨ ਦਾ ਚਾਹੇ ਪਲਾਜ਼ੋ ਬਣਾ ਲਓ, ਪੈਂਟ ਪਲਾਜ਼ੋ, ਸਾਰਾ ਕਟ ਵਰਕ ਹੋਇਆ ਹੋਇਆ ਹੈ, ਚਾਹੇ ਬਾਟਮ ਬਣਾ ਲਓ। ਸੋ 950 ਰੁਪਏ ਇਸ ਦਾ ਪ੍ਰਾਈਸ ਰਹੇਗਾ। ਸਾਰੇ ਫਲੋਰਸੈਂਟ ਕਲਰ ਨੇ, ਗਰਮੀ ਵਾਲੇ ਸਮਰ ਸਪੈਸ਼ਲ ਸ਼ੇਡ ਨੇ। Pure cotton, premium quality, digital print, chikan bottom ਨਾਲ। Ramtax brand pure ਕਾਟਨ ਦਾ ਆਹ ਵਾਲਾ ਡਿਜ਼ਾਈਨ ਅਸੀਂ ਰੀਸਟਾਕ ਕਰਿਆ ਹੈ। ਉਹ ਸਭ ਤੋਂ ਜ਼ਿਆਦਾ ਡਿਮਾਂਡ ਆ ਰਹੀ ਸੀ ਇਸ ਆਰਟੀਕਲ ਦੀ, ਕਿਉਂਕਿ ਇਹ ਸਾਨੂੰ ਕੁਆਂਟੀਟੀ ਤਾਂ ਬਹੁਤ ਚਾਹੀਦੀ ਹੁੰਦੀ ਹੈ, ਪਰ ਇਹ ਹੈ ਸੈੱਟ ਦੋ ਆਉਂਦੇ ਆ, ਪਿੱਛੋਂ ਤਿੰਨ ਆਉਂਦੇ ਆ, ਜਿੰਨੇ ਵੀ ਆਉਂਦੇ ਆ ਉਹ ਨਾਲ ਦੀ ਨਾਲ ਰੀਸਟਾਕ ਹੋ ਜਾਂਦੇ ਆ। ਆਹ ਚੈੱਕ ਕਰੋ ਜੀ, ਪਿਓਰ ਕਾਟਨ Ramtax brand ਦਾ ਬੜਾ ਪਿਆਰਾ ਆਰਟੀਕਲ ਲੈ ਕੇ ਆਇਆ। ਬਾਟਮ ਤੇ ਵੀ ਵਰਕ ਆਏਗਾ। ਜਿਨ੍ਹਾਂ ਨੂੰ ਪ੍ਰੀਮੀਅਮ ਕੁਆਲਿਟੀ ਦੇ ਡਿਜ਼ਾਈਨਰ ਸੂਟ ਚਾਹੀਦੇ ਆ, ਸਮਰ ਸਪੈਸ਼ਲ ਆਰਟੀਕਲ ਚਾਹੀਦੇ ਆ। ਸਭ ਤੋਂ ਵੱਡੀ ਗੱਲ ਇਹ ਹੈ ਕਿ 200% ਇਹ ਪਿਓਰ ਕਾਟਨ ਹੈ, ਪ੍ਰੀਮੀਅਮ ਕੁਆਲਿਟੀ ਹੈ, Ramtax brand ਦਾ ਫੈਬਰਿਕ ਹੈ, ਸਾਰਾ ਲੈਸ ਵਰਕ ਹੋਇਆ, ਪ੍ਰਿੰਟਿੰਗ ਬੜੀ ਲਾਜਵਾਬ ਹੈ। ਇਹ ਆਈਟਮਾਂ ਇਹੋ ਜਿਹੀਆਂ ਨੇ, ਪ੍ਰੋਪਰ ਬੁਟੀਕ ਸਟਾਈਲ ਦੀ ਆਈਟਮ ਹੈ ਇਹ। ਆਹ ਚੈੱਕ ਕਰੋ, ਸਲਵਾਰ ਦੇ ਪੌਂਚੇ ਤੇ ਕੰਮ ਆ ਰਿਹਾ। ਚਾਹੇ ਫਰਸ਼ੀ ਬੋਟਮ ਬਣਵਾਓ, ਚਾਹੇ ਸਲਵਾਰ ਬਣਾਓ, ਚਾਹੇ ਪਲਾਜ਼ੋ ਬਣਾਓ, ਚੁਆਇਸ ਤੁਹਾਡੀ ਹੈ। ਕਨਸੈਪਟ ਤੁਸੀਂ ਜਿੱਦਾਂ ਮਰਜ਼ੀ ਰੈਡੀ ਕਰਵਾ ਲਓ। ਆਹ ਚੈੱਕ ਕਰੋ ਇਸ ਦਾ ਦੁਪੱਟਾ, ਪਿਓਰ ਟੈਬੀ ਮਸਲੀਨ ਦਾ ਡਿਜੀਟਲ ਪ੍ਰਿੰਟ ਦਾ ਦੁਪੱਟਾ ਆ ਰਿਹਾ। ਦੁਪੱਟਾ ਬੜਾ ਲਾਜਵਾਬ ਬਣਿਆ ਹੋਇਆ ਇਸ ਦਾ। ਆਹ ਆ ਰਿਹਾ ਦੁਪੱਟਾ ਇੱਥੇ। ਦੁਪੱਟਾ ਵੀ ਬੜਾ ਪਿਆਰਾ ਬਣਿਆ ਹੋਇਆ ਇਸ ਦਾ। ਇਹਦੇ ਸ਼ੇਡ ਚੈੱਕ ਕਰੋ ਕਿੰਨੇ ਪਿਆਰੇ ਨੇ। ਇੱਕ ਆ ਰਿਹਾ ਇਸ ਦੇ ਯੈਲੋ ਕਲਰ, ਕਲਰ ਤੁਸੀਂ ਕੋਈ ਵੀ ਬਾਏ ਕਰ ਲਓ, ਯੈਲੋ ਸ਼ੇਡ ਆ ਰਿਹਾ। ਇੱਕ ਆ ਰਿਹਾ ਮੋਰਪੰਖੀ ਫਰੋਜ਼ੀ ਹੈ ਕਲਰ, ਇੱਕ ਆ ਰਿਹਾ ਮਹਿੰਦੀ ਸ਼ੇਡ। ਜਿਹੜਾ ਇਹਦਾ ਪ੍ਰਾਈਸ ਰਹੇਗਾ, ਉਹ ਰਹੇਗਾ 2800 ਰੁਪਏ, 2800 ਇਸ ਦਾ ਪ੍ਰਾਈਸ ਰਹੇਗਾ। ਸਕਰੀਨਸ਼ਾਟ ਲੈ ਕੇ ਹੁਣੇ ਆਰਡਰ ਕਰ ਲਓ। Ramtax brand ਦਾ ਇਹ ਆਰਟੀਕਲ ਆਊਗਾ। Ramtax brand ਦਾ ਪਿਓਰ ਇੰਪੋਰਟਡ ਲੀਲਨ ਦਾ ਮੈਂ ਆਰਟੀਕਲ ਲੈ ਕੇ ਆਇਆ ਜੀ। ਸਾਰਾ ਸਾਰਾ ਪੈਚ ਵਰਕ ਦਾ ਕੰਮ ਹੈ, ਬੜਾ ਪਿਆਰਾ ਆਰਟੀਕਲ ਹੈ। Pure imported linen, Ramtax brand, beautiful article ਹੈ। ਆ ਚੈੱਕ ਕਰੋ ਡਿਜ਼ਾਈਨਿੰਗ ਇਹਦੀ। ਪਿਓਰ ਲੀਲਨ ਦਾ ਆਰਟੀਕਲ ਆ ਰਿਹਾ, ਬੜਾ ਸ਼ਾਨਦਾਰ ਆਰਟੀਕਲ ਹੈ। Ramtax brand ਦਾ ਬਿਊਟੀਫੁਲ ਡਿਜ਼ਾਈਨਰ ਸੂਟ ਹੈ ਇਹ, ਔਰ ਪ੍ਰੀਮੀਅਮ ਕੁਆਲਿਟੀ ਦੇ ਵਿੱਚ। ਚੈੱਕ ਕਰੋ, ਸਾਰਾ ਸਾਰਾ ਪੈਚ ਵਰਕ ਦਾ ਕੰਮ, ਸਾਰਾ ਸ਼ੈਡੋ ਵਰਕ, ਆਰੀ ਦਾ ਕੰਮ ਕਰਿਆ ਹੋਇਆ। ਆ ਰਿਹਾ ਇਸ ਦਾ ਬਾਰਡਰ ਤੇ ਡਿਜ਼ਾਈਨ। ਆ ਚੈੱਕ ਕਰੋ, ਮਾਡਲ ਦੇ ਪਾਇਆ ਕਿੰਨਾ ਲਾਜਵਾਬ ਲੱਗ ਰਿਹਾ। ਆ ਐਦਾਂ ਬਣੂਗਾ ਡਿਜ਼ਾਈਨ ਇਹ। ਨਾਲ ਆ ਰਿਹਾ ਪਿਓਰ ਟੈਬੀ ਮਸਲੀਨ ਦਾ ਸਾਰਾ ਦਾ ਸਾਰਾ ਹੈਂਡ ਪੇਂਟ ਦੇ ਵਿੱਚ ਦੁਪੱਟਾ ਆ ਰਿਹਾ। ਇਹ ਸਾਰਾ ਹੈਂਡ ਪੇਂਟ ਹੈ, ਪਲੱਸ ਸਾਰਾ ਇਹ ਪੈਚ ਵਰਕ ਹੈ। ਜਿਹੜਾ ਸ਼ਰਟ ਤੇ ਪੈਚ ਵਰਕ ਕਰਿਆ ਹੋਇਆ, ਦੁਪੱਟੇ ਤੇ ਸਾਰਾ ਹੈਂਡ ਪੇਂਟ ਹੈ। ਬੇਸ ਕਲਰ ਸੇਮ ਰਹੇਗਾ, ਕਲਰ ਆਣਗੇ ਤਿੰਨ, ਯਾਨੀ ਕਿ ਵਰਕ ਤੇ ਪ੍ਰਿੰਟ ਦੇ ਕਲਰ ਚੇਂਜ ਹੋਣਗੇ ਪੈਚ ਵਰਕ ਦੇ। ਇੱਕ ਆ ਰਿਹਾ ਕਲਰ ਪੀਕੌਕ ਸ਼ੇਡ, ਇੱਕ ਆ ਰਿਹਾ ਮਸਟਰਡ ਕਲਰ। ਤਿੰਨ ਰੰਗ ਨੇ, ਤਿੰਨੇ ਰੰਗ ਪਿਆਰੇ ਨੇ। ਕੋਈ ਵੀ ਕਲਰ ਆਪਦਾ ਬਾਏ ਕਰ ਲਓ। ਬਿਊਟੀਫੁਲ ਕਲੈਕਸ਼ਨ ਲੈ ਕੇ ਆਇਆ, Ramtax brand ਦਾ ਡਿਜ਼ਾਈਨਰ ਆਰਟੀਕਲ ਲੈ ਕੇ ਆਇਆ, ਬਹੁਤ ਸੋਹਣਾ। ਸੋ ਪ੍ਰਾਈਸ ਆ ਰਿਹਾ 2900। Ramtax brand ਦਾ ਇੱਕ ਹੋਰ ਡਿਜ਼ਾਈਨ ਲੈ ਕੇ ਆਇਆ ਪਿਓਰ ਕਾਟਨ ਦੇ ਵਿੱਚ। ਇਹ ਸਾਰਾ ਦਾ ਸਾਰਾ ਪੈਚ ਵਰਕ ਦਾ ਕੰਮ ਹੈ, ਡਿਜ਼ਾਈਨਿੰਗ ਬੜੀ ਪਿਆਰੀ ਹੈ।
ਅਲਟੀਮੇਟ ਡਿਜ਼ਾਈਨ ਹੈ, ਚਾਰ ਕਲਰ ਨੇ, ਚਾਰੇ ਕਲਰ ਡਿਫਰੈਂਟ ਨੇ। ਗਾਜਰੀ ਪਿੰਕ ਸ਼ੇਡ ਆਊਗਾ, ਯੈਲੋ ਮਸਟਰਡ ਕਲਰ ਆਊਗਾ, ਲਾਈਟ ਰਸਟ ਬਰਾਊਨ ਸ਼ੇਡ ਆਊਗਾ, ਰਾਮਾ ਗ੍ਰੀਨ ਕਲਰ ਆਊਗਾ। ਕਲਰ ਚਾਰੇ ਹੀ ਡਿਫਰੈਂਟ ਨੇ। Summer special colour, pure cotton, Ramtax brand ਨਾਮ ਹੀ ਕਾਫੀ ਹੈ ਜੀ। Ramtax ਦੀ ਕਲੈਕਸ਼ਨ ਤਾਂ ਇਹੋ ਜਿਹੀ ਹੈ ਇਸ ਟਾਈਮ ਕਿ ਫੈਬਰਿਕ ਤੇ ਡਿਜ਼ਾਈਨਿੰਗ ਔਸਮ ਹੈ ਬਸ ਇਹ। ਆ ਚੈੱਕ ਕਰੋ, ਲੈਂਥ ਜਿੰਨੀ ਮਰਜ਼ੀ ਰੱਖ ਲਓ। ਆ ਆ ਰਿਹਾ ਨੈਕ ਤੇ ਫਲਾਵਰ ਬਣੇਗਾ, ਬਰੀਕ ਬੂਟੀ ਦੀ ਪ੍ਰਿੰਟਿੰਗ ਕਰੀ ਹੋਈ ਹੈ, ਬਰੀਕ ਬਰੀਕ ਪ੍ਰਿੰਟ ਕਰਿਆ ਹੋਇਆ। ਆ ਚੈੱਕ ਕਰੋ ਘੇਰਾ, ਸਾਰਾ ਦਾ ਸਾਰਾ ਪੈਚ ਵਰਕ ਪਲੱਸ ਬਾਰਡਰ ਦੇ ਉੱਤੇ ਸਾਰਾ ਲੈਸ ਵਰਕ। ਬੜਾ ਪਿਆਰਾ ਆਰਟੀਕਲ ਹੈ। ਮੈਚਿੰਗ ਬਾਟਮ ਆਏਗੀ, Ramtax brand ਦਾ ਲੋਗੋ ਲੱਗਿਆ ਹੋਇਆ। ਔਰ ਜਿਹੜਾ ਦੁਪੱਟਾ ਆਏਗਾ, ਉਹ ਆਏਗਾ ਪਿਓਰ ਟੈਬੀ ਮਸਲੀਨ ਦਾ ਦੁਪੱਟਾ। ਔਰ ਦੁਪੱਟੇ ਦੀ ਡਿਜ਼ਾਈਨਿੰਗ ਚੈੱਕ ਕਰੋ ਕਿੰਨੀ ਸ਼ਾਨਦਾਰ ਹੈ ਜੀ। ਆ ਲਓ, ਆ ਦੁਪੱਟਾ ਆ ਰਿਹਾ। ਸੋ ਦੁਪੱਟਾ ਵੀ ਬੜਾ ਪਿਆਰਾ ਬਣਿਆ ਹੋਇਆ ਹੈ। ਇਹਦੇ ਸ਼ੇਡ ਚੈੱਕ ਕਰੋ। Ramtax brand ਦੇ ਡਿਜ਼ਾਈਨਰ ਸੂਟ ਜਿੰਨੇ ਵੀ ਮੈਂ ਲੈ ਕੇ ਆ ਰਿਹਾ, ਉਹ ਸਾਰੇ ਦੇ ਸਾਰੇ ਪ੍ਰੀਮੀਅਮ 'ਚ ਹੀ ਹੁੰਦੇ ਆ, ਕਿਉਂਕਿ ਜਿਨ੍ਹਾਂ ਨੂੰ ਪ੍ਰੀਮੀਅਮ ਕੁਆਲਿਟੀ ਚਾਹੀਦੀ ਹੈ, ਜਿਹੜੇ ਕਹਿੰਦੇ ਆ ਵੀ ਭਾਜੀ ਸੂਟ ਅਸੀਂ ਪਾਈਏ ਤੇ ਅਸੀਂ ਲੌਂਗ ਟਾਈਮ ਪਾਈਏ, ਵੀ ਐ ਨਾ ਹੋਵੇ ਕਿ ਇੱਕ ਸੀਜ਼ਨ ਕੱਢੇ, ਵੀ ਦੋ ਤਿੰਨ ਸੀਜ਼ਨ ਐ ਵਧੀਆ ਲੰਘੇ, ਤਾਂ Ramtax brand ਤਾਂ ਬਸ ਐ ਕਿ ਤੁਸੀਂ ਅੱਕ ਜਾਓਗੇ, ਸੂਟ ਜਲਦੀ ਜਲਦੀ ਖਰਾਬ ਨਹੀਂ ਹੁੰਦਾ, 0% ਕੰਪਲੇਂਟ ਹੈ। ਉਹ ਕਈ ਵਾਰੀ ਹੋ ਜਾਂਦਾ ਲੱਕ ਖਰਾਬ ਹੋਵੇ, ਉਹ ਗੱਲ ਵੱਖਰੀ ਹੈ ਕਿ ਬੈਡ ਲੱਕ ਹੋਵੇ ਤਾਂ ਕੋਈ ਵੀ ਚੀਜ਼ ਖਰਾਬ ਹੋ ਸਕਦੀ ਹੈ। ਆਹ ਚੈੱਕ ਕਰੋ, ਚਾਰ ਰੰਗ ਨੇ, ਚਾਰੇ ਰੰਗ ਪਿਆਰੇ ਨੇ। ਜਿਹੜਾ ਇਹਦਾ ਪ੍ਰਾਈਸ ਰਹੇਗਾ, Ramtax brand ਦਾ ਇਹ ਆਰਟੀਕਲ ਹੈ, 2800 ਰੁਪਏ ਪ੍ਰਾਈਸ ਆ ਰਿਹਾ। ਫੁੱਲ ਪਿਓਰ ਜਾਰਜਟ ਦੇ ਵਿੱਚ ਮੈਂ ਡਿਜ਼ਾਈਨ ਲੈ ਕੇ ਆਇਆ, Ramtax brand ਦਾ ਇਹ ਆਰਟੀਕਲ ਹੈ। ਪੰਜ ਸ਼ੇਡ ਰੈਡੀ ਕਰਵਾਏ ਆ। ਡਿਜ਼ਾਈਨਿੰਗ ਇੰਨੀ ਲਾਜਵਾਬ ਹੈ, ਸਾਰਾ ਸਾਰਾ ਹੈਂਡ ਵਰਕ ਕਰਿਆ ਹੋਇਆ, ਸਾਰਾ ਨੋਟਸ ਵਰਕ ਦਾ ਕੰਮ ਹੈ, ਸਾਰਾ ਦਰਦੋਜੀ ਵਰਕ ਦਾ ਕੰਮ ਹੈ। ਡਿਜ਼ਾਈਨਿੰਗ ਚੈੱਕ ਕਰੋ ਕਿੰਨੀ ਪਿਆਰੀ ਹੈ। ਫੁੱਲ ਪਿਓਰ ਜਾਰਜਟ ਫੈਬਰਿਕ ਆ ਰਿਹਾ, Ramtax brand ਦਾ ਇਹ ਆਰਟੀਕਲ ਹੈ। ਆ ਚੈੱਕ ਕਰੋ, ਇਹਦੀ ਡਿਜ਼ਾਈਨਿੰਗ ਚੈੱਕ ਕਰਾ ਦੇ ਰੋਮੀ। ਡਿਜੀਟਲ ਪ੍ਰਿੰਟਿੰਗ ਆ ਰਹੀ ਹੈ, ਸਾਰਾ ਉੱਪਰ ਘੇਰੇ ਤੇ ਹੈਂਡ ਵਰਕ ਕਰਿਆ ਹੋਇਆ, ਉਹ ਲੋਗੋ ਲੱਗਿਆ ਹੋਇਆ Ramtax brand ਦਾ। ਪਿਓਰ ਮਸਲੀਨ ਦੀ ਬਾਟਮ ਆ ਰਹੀ ਹੈ ਔਰ ਜਿਹੜਾ ਨਾਲ ਦੁਪੱਟਾ ਆਏਗਾ, ਉਹ ਵੀ ਫੁੱਲ ਪਿਓਰ ਜਾਰਜਟ ਦਾ ਹੀ ਦੁਪੱਟਾ ਆਏਗਾ। ਦੁਪੱਟੇ ਦੀ ਪ੍ਰਿੰਟਿੰਗ ਚੈੱਕ ਕਰੋ ਕਿੰਨੀ ਲਾਜਵਾਬ ਹੈ, ਬਿਊਟੀਫੁਲ ਪ੍ਰਿੰਟਿੰਗ, ਸਭ ਤੋਂ ਸੋਹਣੀ ਪ੍ਰਿੰਟਿੰਗ ਹੈ ਦੁਪੱਟੇ ਦੀ। ਸ਼ੇਡ ਚੈੱਕ ਕਰੋ ਕਿੰਨੇ ਪਿਆਰੇ ਨੇ। ਇੱਕ ਆ ਰਿਹਾ ਇਸ ਦੇ ਵਿੱਚ ਬਲੈਕ ਕਲਰ, ਇਹ ਨੇਵੀ ਬਲੂ ਆ ਗਿਆ, ਇਹ ਨੇਵੀ ਬਲੂ ਸ਼ੇਡ ਹੈ, ਇਹ ਨੇਵੀ ਬਲੂ ਆ ਗਿਆ। ਇੱਕ ਆਏਗਾ ਮਸਟਰਡ ਕਲਰ, ਇੱਕ ਆਏਗਾ ਇਸ ਦੇ ਵਿੱਚ black shade, navy blue, navy blue, black, mustard, rust, ਇੱਕ ਆਊਗਾ ਵਾਈਨ ਕਲਰ, ਮਹਿਰੂਨ ਵਾਈਨ ਜਿਹਾ ਸ਼ੇਡ ਹੈ। ਪੰਜ ਤੋਂ ਛੇ ਰੰਗ ਰੈਡੀ ਕਰਵਾਈ ਆ। ਪਿਓਰ ਜਾਰਜਟ Ramtax brand ਦਾ ਇਹ ਆਰਟੀਕਲ ਹੈ। ਜਾਰਜਟ ਕਾਟਨ ਨਾਲੋਂ ਵੀ ਸੌਫਟ ਹੁੰਦੀ ਹੈ ਕਿ ਗਰਮੀ ਦੇ ਮਤਲਬ ਕਿ ਸਭ ਤੋਂ ਕੂਲ ਫੈਬਰਿਕ ਹੁੰਦਾ ਜਾਰਜਟ। ਸੋ 2700 ਰੁਪਏ ਇਸ ਦਾ ਪ੍ਰਾਈਸ ਆ ਰਿਹਾ। Ramtax brand ਦਾ ਆਹ ਵਾਲਾ ਡਿਜ਼ਾਈਨ ਅਸੀਂ ਰੀਸਟਾਕ ਕਰਿਆ ਔਰ ਜਿਸ ਦਿਨ ਅਸੀਂ ਪਹਿਲੀ ਵਾਰ ਇਹਦੀ ਰੀਲ ਪਾਈ ਸੀ ਨਾ, ਇਹਦੀ ਰੀਲ ਇੰਨੀ ਵਾਇਰਲ ਹੋਈ ਕਿ 15-20 ਮਿੰਟ ਦੇ ਵਿੱਚ ਤਾਂ ਚਾਰੇ ਦੇ ਚਾਰੇ ਪੀਸ ਸਟਾਕ ਆਊਟ ਹੋ ਗਿਆ, ਕਿਉਂਕਿ ਪੀਸ ਚਾਰ ਆਏ ਸੀਗੇ। ਇਹ ਸੈੱਟ ਵਾਈਜ਼ ਸਟਾਕ ਆਉਂਦਾ, ਚਾਰ ਚਾਰ ਪੀਸ ਆਉਂਦੇ ਨੇ, ਇਹਦੇ ਵਿੱਚ ਇੰਨੀ ਕੁਆਂਟੀਟੀ ਨਹੀਂ ਆਉਂਦੀ Ramtax ਦੀ। ਇਹਦੀ ਖਾਸੀਅਤ ਇਹ ਹੈ ਕਿ ਜੇ ਇਹਦੇ ਵਿੱਚ ਸਟਾਕ ਆਊਗਾ ਤਾਂ ਬਹੁਤ ਲਿਮਟਿਡ ਆਏਗਾ, ਅਨਲਿਮਟਿਡ ਨਹੀਂ ਆਉਂਦਾ, ਕਿਉਂਕਿ ਇਹ ਡਿਜ਼ਾਈਨ ਮੰਗਿਆ ਹਰ ਕਿਸੇ ਨੇ, ਮਿਲਿਆ ਕਿਸੇ ਕਿਸੇ ਨੂੰ।
ਹੁਣ ਆਏ ਆ ਚਾਰ ਪੀਸ ਫੇਰ ਰੀਸਟਾਕ ਕਰੇ ਆ, ਕਿਉਂਕਿ ਉਸ ਟਾਈਮ ਕਸਟਮਰ ਕਹਿੰਦੇ, "ਭਾਜੀ, ਰੀਸਟਾਕ ਹੋਏਗਾ।" ਰੀਸਟਾਕ ਦਾ ਕੋਈ ਪਤਾ ਨਹੀਂ ਹੁੰਦਾ ਵੀ ਕਿਹੜੀ ਆਈਟਮ ਕਿਹੜੇ ਵੇਲੇ ਆਉਣੀ ਹੈ। ਆਹ ਚੈੱਕ ਕਰੋ, ਇਹ ਡਿਜ਼ਾਈਨ ਹੁਣ ਮਹੀਨੇ ਬਾਅਦ ਰੀਸਟਾਕ ਹੋਇਆ ਹੈ। ਉਹ ਡਿਜ਼ਾਈਨ ਇੰਨਾ ਪਿਆਰਾ ਬਣਿਆ ਹੋਇਆ, ਸਾਰਾ ਦਾ ਸਾਰਾ ਸੀਕੁਐਂਸ ਤੇ ਸਾਰਾ ਆਰੀ ਦਾ ਕੰਮ ਕਰਿਆ ਹੋਇਆ। ਬੜਾ ਪਿਆਰਾ ਆਰਟੀਕਲ ਹੈ। ਇੰਪੋਰਟਡ ਲੀਲਨ ਫੈਬਰਿਕ ਆ ਰਿਹਾ, ਬੇਸ ਕਲਰ ਕਰੀਮ ਰਹੇਗਾ, ਆਲ ਓਵਰ ਸੂਟ ਰਹੇਗਾ, ਪਿਓਰ ਟੈਬੀ ਮਸਲੀਨ ਦਾ ਦੁਪੱਟਾ ਔਰ ਦੁਪੱਟੇ ਤੇ ਵੀ ਸਾਰਾ ਵਰਕ ਕਰਿਆ ਹੋਇਆ ਹੈ। ਇਹ ਫੁੱਲ ਪਾਰਟੀ ਵੇਅਰ ਡਿਜ਼ਾਈਨਰ ਸੂਟ ਹੈ, ਗਰਮੀਆਂ ਦਾ ਸਪੈਸ਼ਲ ਆਰਟੀਕਲ ਹੈ Ramtax brand ਦਾ। ਇਹੋ ਜਿਹੀਆਂ ਆਈਟਮਾਂ ਆਮ ਕਾਮਨ ਸੂਟਾਂ ਦੇ ਵਿੱਚ ਹੁੰਦੀਆਂ ਨੇ, ਮਤਲਬ ਮਿਲਦੀਆਂ ਨਹੀਂ ਹੈਗੀਆਂ। ਜਿਹੜੀਆਂ ਆਹ ਆਈਟਮਾਂ ਹੋਣਗੀਆਂ, ਡਿਫਰੈਂਟ ਆਈਟਮਾਂ Ramtax brand 'ਚ ਹੀ ਮਿਲਣਗੀਆਂ। ਆਹ ਚੈੱਕ ਕਰੋ ਇਹਦੇ ਕਲਰ, ਮਤਲਬ ਕਿ ਇਹਦੇ ਵਰਕ ਦੇ ਕਲਰ ਚੇਂਜ ਹੋਣਗੇ। ਇੱਕ ਆ ਰਿਹਾ ਆਹ ਵਾਲਾ ਸ਼ੇਡ, ਬੇਸ ਕਲਰ ਸੇਮ ਰਹੇਗਾ। ਇਹ ਕਾਮਨ ਚੀਜ਼ਾਂ ਨਹੀਂ, ਇਹ ਕੁਝ ਹਟ ਕੇ ਆਈਟਮਾਂ ਹੁੰਦੀਆਂ ਨੇ। ਆਮ ਕਾਮਨ ਸੂਟ ਤਾਂ ਤੁਸੀਂ ਬੜੇ ਦੇਖੇ ਹੋਣੇ, ਪਰ Ramtax brand ਦੀ ਖਾਸੀਅਤ ਇਹੀ ਹੈ। ਪਰ ਅਸੀਂ ਤਾਂ ਜਿਹੜੀ ਵੀ ਆਈਟਮ ਲੈ ਕੇ ਆ ਰਹੇ ਹਾਂ ਵੀ ਇਹੋ ਜਿਹੀ ਚੀਜ਼ ਲੈ ਕੇ ਆ ਰਹੇ ਹਾਂ ਵੀ ਜਿਹੜੀ ਜਲਦੀ ਜਲਦੀ ਤੁਹਾਨੂੰ ਮਾਰਕੀਟ 'ਚ ਵੀ ਨਾ ਮਿਲੇ। ਆਹ ਚੈੱਕ ਕਰੋ, Ramtax brand ਐਸਾ ਵਧੀਆ ਆਈਟਮ ਹੈ ਔਰ ਵਧੀਆ ਕੁਆਲਿਟੀ ਦੇ ਵਿੱਚ ਹੀ ਆਉਂਦੀ ਹੈ। ਇਹ ਸਭ ਤੋਂ ਸੋਹਣੀਆਂ ਆਈਟਮਾਂ ਹੁੰਦੀਆਂ, ਸਭ ਤੋਂ ਡਿਜ਼ਾਈਨਰ ਸੋਹਣੇ ਸੂਟ ਹੁੰਦੇ ਨੇ ਇਹਦੇ। ਸੋ ਕਲਰ ਤੁਸੀਂ ਕੋਈ ਵੀ ਬਾਏ ਕਰ ਲਓ, ਚਾਰ ਰੰਗ ਨੇ, ਮਤਲਬ ਬੇਸ ਕਲਰ ਤਾਂ ਸੇਮ ਹੈ, ਵਰਕ ਦੇ ਕਲਰ ਚੇਂਜ ਨੇ। 2950 ਰੁਪਏ ਦਾ। ਪਿਓਰ ਕਰੇਪ ਦਾ ਬੜਾ ਪਿਆਰਾ ਡਿਜ਼ਾਈਨ ਲੈ ਕੇ ਆਇਆ ਤੁਹਾਡੇ ਵਾਸਤੇ। ਇਹਦੇ ਤਿੰਨ ਸ਼ੇਡ ਆਏ ਆ, ਤਿੰਨੇ ਸ਼ੇਡ ਪਿਆਰੇ ਆ। ਇਹ ਆਈਟਮ ਇਹੋ ਜਿਹੀ ਕਿ ਥੋੜੀ ਪਾਰਟੀ ਵੇਅਰ ਹੈ, ਜਿਨ੍ਹਾਂ ਨੂੰ ਮਤਲਬ ਕਿ ਵਰਕ ਵੁਰਕ ਨਾਲ ਕੁਝ ਡਿਫਰੈਂਟ ਚਾਹੀਦਾ ਹੁੰਦਾ ਪਾਰਟੀ ਵੇਅਰ ਦੇ ਵਿੱਚ, ਸਭ ਤੋਂ ਸੋਹਣਾ ਆਰਟੀਕਲ ਹੈ ਇਹ। ਇਹ ਪ੍ਰੀਮੀਅਮ ਕੁਆਲਿਟੀ ਦੇ ਵਿੱਚ ਆਇਆ, ਫੁੱਲ ਪਿਓਰ ਕਰੇਪ ਦੀ ਸ਼ਰਟ ਆ ਰਹੀ ਹੈ, ਡਿਜੀਟਲ ਪ੍ਰਿੰਟ ਦੇ ਉੱਤੇ ਸਾਰਾ ਦਾ ਸਾਰਾ ਵਰਕ ਕਰਿਆ ਹੋਇਆ, ਸਾਰਾ ਹੈਂਡ ਵਰਕ ਦਾ ਕੰਮ ਹੈ। ਆ ਚੈੱਕ ਕਰੋ, ਫਰੰਟ ਬੈਕ ਦੀ ਡਿਜ਼ਾਈਨਿੰਗ ਸੇਮ ਆਏਗੀ। ਇਹ ਫੁੱਲ ਪਿਓਰ ਕਰੇਪ ਦੇ ਵਿੱਚ ਆਊਗਾ। ਫੁੱਲ ਪਿਓਰ ਕਰੇਪ ਦੀ ਸ਼ਰਟ ਆ ਰਹੀ ਹੈ ਔਰ ਫੁੱਲ ਪਿਓਰ ਕਰੇਪ ਦੀ ਬਾਟਮ ਆ ਰਹੀ ਹੈ, ਪ੍ਰੀਮੀਅਮ ਕੁਆਲਿਟੀ ਹੈ। ਆ ਚੈੱਕ ਕਰੋ, ਆ ਆ ਰਿਹਾ ਪਿਓਰ ਔਰਗੈਂਜ਼ਾ ਦਾ ਬਨਾਰਸੀ ਵੀਵਿੰਗ ਦਾ ਦੁਪੱਟਾ, ਫੋਰ ਸਾਈਡ ਲੈਸ ਵਰਕ ਦੇ ਨਾਲ। ਇਹਦੇ ਸ਼ੇਡ ਬੜੇ ਪਿਆਰੇ ਆ, ਤਿੰਨ ਸ਼ੇਡ ਲੈ ਕੇ ਆਇਆ। ਇੱਕ ਸ਼ੇਡ ਆਊਗਾ ਇਸ ਦੇ ਵਿੱਚ ਆਹ ਵਾਲਾ, ਮਾਊਸ ਗ੍ਰੇ ਜਿਹਾ ਕਲਰ ਹੈ, ਬੜਾ ਪਿਆਰਾ ਸ਼ੇਡ ਹੈ। ਇੱਕ ਆ ਰਿਹਾ ਮਾਊਸ ਗ੍ਰੇ ਜਿਹਾ ਕਲਰ, ਇੱਕ ਆ ਰਿਹਾ ਇਸ ਦੇ ਵਿੱਚ ਆਹ ਵਾਲਾ ਸ਼ੇਡ, ਆਹ ਵੀ ਸ਼ੇਡ ਬਹੁਤ ਸੋਹਣਾ। ਇਹ ਆ ਰਿਹਾ ਗਾਜਰੀ ਪਿੰਕ, ਰੋਜ਼ ਪਿੰਕ ਜਿਹਾ ਕਲਰ ਆ, ਬੜਾ ਸੋਹਣਾ। ਤਿੰਨ ਕਲਰ ਨੇ, ਤਿੰਨੇ ਕਲਰ ਪਿਆਰੇ ਨੇ। ਪਿਓਰ ਕਰੇਪ ਦਾ ਪ੍ਰੀਮੀਅਮ ਕੁਆਲਿਟੀ ਦਾ ਇਹ ਆਰਟੀਕਲ ਹੈ। ਸੋ ਫਟਾਫਟ ਆਰਡਰ ਕਰ ਲਓ। ਪ੍ਰਾਈਸ ਆ ਰਿਹਾ 4500, 4500 ਰੁਪਏ ਦਾ ਪ੍ਰਾਈਸ ਰਹੇਗਾ ਇਹ ਪ੍ਰੀਮੀਅਮ ਕੁਆਲਿਟੀ ਦੇ ਵਿੱਚ। ਆਰਟੀਕਲ ਲੈ ਕੇ ਆਏ ਜੀ ਤੁਹਾਡੇ ਵਾਸਤੇ। ਇਹ ਫੈਬਰਿਕ ਬਿਲਕੁਲ ਨਵਾਂ ਲਾਂਚ ਹੋਇਆ ਹੈ। ਮਤਲਬ ਕਿ ਇਹ ਲਾ ਲਓ ਕਿ ਅੱਜ 22 ਤਰੀਕ ਹੈ ਤਾਂ 22 ਤਰੀਕ ਦਾ ਪਹਿਲਾ ਜਿਹੜਾ ਫੈਬਰਿਕ ਜਿਹੜਾ ਨਵਾਂ ਲਾਂਚ ਦਿਖਾ ਰਿਹਾ ਤੁਹਾਨੂੰ, ਉਸ ਫੈਬਰਿਕ ਦੇ ਵਿੱਚ ਇਹ ਡਿਜ਼ਾਈਨ ਲੈ ਕੇ ਆਇਆ ਮੈਂ। ਬੜਾ ਪਿਆਰਾ ਫੈਬਰਿਕ ਆ ਰਿਹਾ, ਪਿਓਰ ਸਟ੍ਰਾਬੇਰੀ ਸ਼ਿਮਰ ਆ ਰਹੀ ਹੈ, ਇਹ ਫੈਬਰਿਕ ਦਾ ਨਾਮ ਹੈ ਇਹ। ਆ ਚੈੱਕ ਕਰ ਲਓ ਜੀ, ਇਹ ਸੌਫਟ ਕੁਆਲਿਟੀ ਦਾ ਫੈਬਰਿਕ ਹੈ। ਇੱਕ ਜਿਹੜੀ ਸ਼ਿਮਰ ਆਂਦੀ ਹੁੰਦੀ ਆ, ਉਹ ਅਲੱਗ ਹੁੰਦੀ ਸੀ, ਇਹ ਨਵੀਂ ਸ਼ਿਮਰ ਆਈ ਹੈ। ਮਤਲਬ ਇਸ ਤੇ ਸ਼ਾਈਨ ਘੱਟ ਹੈ, ਉਹਦਾ ਬਹੁਤ ਜ਼ਿਆਦਾ ਸ਼ਾਈਨ ਕਰਦੀ ਸੀ, ਇਸ ਤੇ ਸ਼ਾਈਨ ਘੱਟ ਹੈ। ਤੇ ਸਭ ਤੋਂ ਵੱਡੀ ਗੱਲ, ਬੜੀ ਸੌਫਟ ਕੁਆਲਿਟੀ ਹੈ। ਜਿਵੇਂ ਟੈਬੀ ਮਸਲੀਨ ਫੈਬਰਿਕ ਹੁੰਦਾ ਨਾ, ਉਦਾਂ ਦਾ ਫੈਬਰਿਕ ਹੈ, ਸੌਫਟ ਕੁਆਲਿਟੀ ਦਾ ਹੈ ਫੈਬਰਿਕ ਨਵਾਂ। ਫਰੰਟ ਬੈਕ ਦੀ ਡਿਜ਼ਾਈਨਿੰਗ ਆ ਰਹੀ ਹੈ, ਸਾਰਾ ਹੈਂਡ ਵਰਕ ਕਰਿਆ ਹੋਇਆ ਹੈ। ਫਰੰਟ ਔਰ ਬੈਕ ਦੀ ਡਿਜ਼ਾਈਨਿੰਗ ਆਏਗੀ। ਜਿਨ੍ਹਾਂ ਨੂੰ ਪਾਰਟੀ ਵੇਅਰ ਚੀਜ਼ ਚਾਹੀਦੀ ਹੈ, ਕੁਝ ਨਵਾਂਪਨ ਚਾਹੀਦਾ, ਕੁਝ ਅਲੱਗ ਚਾਹੀਦਾ, ਵਰਕ ਨਾਲੋਂ ਹਟ ਕੇ ਚਾਹੀਦੀ ਹੈ ਆਈਟਮ, ਤਾਂ ਸਭ ਤੋਂ ਬੈਸਟ ਆਈਟਮ ਹੈ ਇਹ। ਪਿਓਰ ਕਰੇਪ ਦੀ ਸਲਵਾਰ ਆ ਰਹੀ ਹੈ, ਔਰ ਪਿਓਰ ਬਨਾਰਸੀ ਵੀਵਿੰਗ ਦਾ ਦੁਪੱਟਾ ਆ ਰਿਹਾ। ਜਿਹੜਾ ਮੈਂ ਕਲਰ ਖੋਲਿਆ, ਇਹ ਬਰਾਊਨ ਪੀਚ ਜਿਹਾ ਰੰਗ ਹੈ, ਨਵਾਂ ਸ਼ੇਡ ਹੈ। ਇੱਕ ਆ ਰਿਹਾ ਇਸ ਦੇ ਵਿੱਚ ਰੋਸ ਪਿੰਕ ਕਲਰ, ਕਲਰ ਦੇਖੋ ਕਿੰਨਾ ਪਿਆਰਾ ਹੈ। ਇੱਕ ਆ ਰਿਹਾ ਰੋਸ ਪਿੰਕ, ਇੱਕ ਆ ਰਿਹਾ ਇਸ ਦੇ ਵਿੱਚ ਕੈਮਲ ਸ਼ੇਡ, ਇੱਕ ਆ ਰਿਹਾ ਇਸ ਦੇ ਵਿੱਚ ਮਾਊਸ ਜਿਹਾ ਕਲਰ, ਨਵਾਂ ਜਿਹਾ ਸ਼ੇਡ ਆ, ਉਹ ਵੀ ਯੂਨੀਕ ਜਿਹਾ ਸ਼ੇਡ ਹੈ। ਬੜੇ ਪਿਆਰੇ ਸ਼ੇਡ ਨੇ, ਚਾਰ ਸ਼ੇਡ ਨੇ, ਚਾਰੇ ਸ਼ੇਡ ਪਿਆਰੇ ਨੇ। ਜਿਹੜਾ ਇਹਦਾ ਪ੍ਰਾਈਸ ਰਹੇਗਾ, ਉਹ ਰਹੇਗਾ ਬਿਲਕੁਲ ਘੱਟ। ਇਹਦਾ ਪ੍ਰਾਈਸ ਆ ਰਿਹਾ 3850 ਰੁਪਏ, 3850। ਸ਼ੇਡ ਚੈੱਕ ਕਰੋ, ਇੱਕ ਆ ਰਿਹਾ ਆਹ ਵਾਲਾ, 3850 ਰੁਪਏ ਇਸ ਦਾ ਪ੍ਰਾਈਸ ਰਹੇਗਾ। ਇੱਕ ਆ ਰਿਹਾ ਕੈਮਲ ਸ਼ੇਡ। ਫੈਬਰਿਕ ਨਵਾਂ ਆਇਆ, ਯੂਨੀਕ ਫੈਬਰਿਕ ਹੈ ਇਹ, ਡਿਫਰੈਂਟ ਫੈਬਰਿਕ ਹੈ, ਸੌਫਟ ਕੁਆਲਿਟੀ ਦਾ ਫੈਬਰਿਕ ਹੈ, ਕੁਝ ਨਵਾਂ ਜਿਹਾ ਫੈਬਰਿਕ ਹੈ। ਆ ਚੈੱਕ ਕਰੋ ਰੋਸ ਪਿੰਕ ਕਲਰ, ਚਾਰੇ ਰੰਗ ਪਿਆਰੇ ਆ। 3850 ਇਸ ਦਾ ਪ੍ਰਾਈਸ ਰਹੇਗਾ, 3850 ਰੁਪਏ। ਸਕਰੀਨਸ਼ਾਟ ਲੈ ਕੇ ਆਰਡਰ ਕਰ ਲਓ। ਬੜੀ ਪਿਆਰੀ ਆਈਟਮ ਹੈ, ਫਰੰਟ ਦੀ ਬੈਕ ਦੀ ਡਿਜ਼ਾਈਨਿੰਗ ਦੋਨੋਂ ਸਭ ਸੇਮ ਬਣੀ ਹੋਈ ਹੈ। ਇਹ ਡਿਜ਼ਾਈਨ ਦੀ ਜਦੋਂ ਪਹਿਲਾਂ ਰੀਲ ਪਾਈ ਸੀ ਅਸੀਂ, ਪਿਓਰ ਕਾਟਨ ਦਾ ਸੂਟ ਹੈ ਇਹ, ਤੇ ਉਸ ਤੋਂ ਬਾਅਦ ਤਾਂ ਰੀਸਟਾਕ ਹੋਣ ਦਾ ਨਾਮ ਹੀ ਨਹੀਂ ਲਿਆ ਇਹਨੇ। ਇਹ ਡਿਜ਼ਾਈਨ ਹੋਰ ਰੀਸਟਾਕ ਆਇਆ ਦੋ ਸ਼ੇਡ ਦੇ ਵਿੱਚ, ਔਰ ਆਪਣਾ ਬਾਏ ਕਰ ਲਿਓ ਫਟਾਫਟ, ਕਿਉਂਕਿ ਜਿਹੜੀਆਂ ਸਾਡੀਆਂ ਰੀਲਾਂ ਜਿਹੜੀਆਂ ਵੀ ਤੁਹਾਨੂੰ ਸ਼ੋਅ ਹੁੰਦੀਆਂ ਨੇ, ਤੁਸੀਂ ਅਗਰ ਸਾਡੇ ਪੇਜ ਨੂੰ ਫੋਲੋ ਕਰ ਰੱਖਿਆ, ਜੇ ਤੁਸੀਂ ਸਭ ਤੋਂ ਪਹਿਲਾਂ ਰੀਲ ਦੇਖ ਲਈ ਤਾਂ ਤੁਸੀਂ ਸੂਟ ਬਾਏ ਕਰ ਸਕਦੇ ਹੋ। ਜੇ ਤੁਸੀਂ ਰੀਲ ਲੇਟ ਦੇਖਦੇ ਹੋ ਤਾਂ ਸ਼ਾਇਦ ਹੀ ਤੁਹਾਨੂੰ ਆਈਟਮ ਮਿਲੇ, ਜੇ ਮਿਲੇਗੀ ਤਾਂ ਪ੍ਰੀ ਬੁਕਿੰਗ ਤੇ ਮਿਲੇਗੀ। ਆ ਚੈੱਕ ਕਰੋ, ਬੜਾ ਪਿਆਰਾ ਆਰਟੀਕਲ ਹੈ, ਸਾਰਾ ਨੈਕ ਤੇ ਲੈਸ ਵਰਕ ਦਾ ਕੰਮ ਆ ਰਿਹਾ, ਬੁਟੀਕ ਸਟਾਈਲ ਦਾ ਪ੍ਰੋਪਰ ਡਿਜ਼ਾਈਨਰ ਸੂਟ ਹੈ ਔਰ ਫੈਬਰਿਕ ਇੰਪੋਰਟਡ ਪਿਓਰ ਕਾਟਨ ਰੂਬੀ ਮਿਲ ਦਾ ਫੈਬਰਿਕ ਲੱਗਿਆ ਹੋਇਆ ਹੈ। ਪਿਓਰ ਰੂਬੀ ਮਿਲ ਦਾ ਫੈਬਰਿਕ ਆ ਰਿਹਾ। ਆ ਡਿਜ਼ਾਈਨਿੰਗ ਚੈੱਕ ਕਰੋ, ਕਿੰਨਾ ਲਾਜਵਾਬ ਵਰਕ ਹੋਇਆ, ਸਾਰਾ ਥ੍ਰੈਡ ਵਰਕ ਆ ਰਿਹਾ, ਘੇਰੇ ਤੇ ਸਾਰਾ ਲੈਸ ਵਰਕ ਆ ਰਿਹਾ। ਔਰ ਆਹ ਚੈੱਕ ਕਰੋ, ਇਸ ਦਾ ਚਾਹੇ ਬਾਟਮ ਤੇ ਡਿਜ਼ਾਈਨ ਬਣਾ ਲਓ, ਚਾਹੇ ਬਾਜੂ ਤੇ ਬਣਾ ਲਓ, ਚੁਆਇਸ ਤੁਹਾਡੀ ਹੈ। ਔਰ ਟੈਬੀ ਲਾਈਨ ਦਾ ਦੁਪੱਟਾ ਆ ਰਿਹਾ ਲੈਸ ਵਰਕ ਦੇ ਵਿੱਚ, ਬੜਾ ਪਿਆਰਾ ਦੁਪੱਟਾ ਬਣਿਆ ਹੋਇਆ, ਪਿਓਰ ਟੈਬੀ ਲਾਈਨ ਦਾ ਦੁਪੱਟਾ ਆ ਰਿਹਾ, ਦੁਪੱਟੇ ਤੇ ਸਾਰਾ ਲੈਸ ਵਰਕ। ਇਹਦੇ ਦੋ ਸ਼ੇਡ ਰੀਸਟਾਕ ਹੋਇਆ, ਇੱਕ ਨੀਚੇ ਵਾਲਾ, ਇੱਕ ਆਏਗਾ ਆਹ ਵਾਲਾ। ਉਸ ਤੇ ਥੋੜਾ ਬੜਾ ਚੈੱਕ ਬਣਾਇਆ ਹੋਇਆ, ਇਸ ਤੇ ਬਰੀਕ ਚੈੱਕ ਆ ਰਿਹਾ। ਆਹ ਚੈੱਕ ਕਰੋ, ਡਿਜ਼ਾਈਨ ਸੇਮ ਹੈ, ਫੈਬਰਿਕ ਸੇਮ ਹੈ, ਸਾਰਾ ਕੁਝ ਸੇਮ ਹੈ। ਆਹ ਚੈੱਕ ਕਰੋ, ਸੈਕਿੰਡ ਸ਼ੇਡ ਆਊਗਾ ਆਹ ਵਾਲਾ, ਬੜਾ ਪਿਆਰਾ ਆਰਟੀਕਲ ਹੈ, ਹੁਣੇ ਬਾਏ ਕਰ ਲਓ। ਦੋ ਪੀਸ ਆਏ ਆ, ਪ੍ਰਾਈਸ ਆ ਰਿਹਾ 2950। ਦੋ ਡਿਜ਼ਾਈਨ ਲੈ ਕੇ ਆਇਆ ਮੈਂ ਸੋਲੋ ਸੋਲੋ, ਇੱਕ Ramtax brand ਦਾ, ਇੱਕ ਪਿਓਰ ਵਿਸਕੋਸ ਔਰਗੈਂਜ਼ਾ ਦਾ ਪੀਸ ਹੈ। ਡਿਜ਼ਾਈਨਿੰਗ ਚੈੱਕ ਕਰੋ, ਇਹ ਆਏਗਾ ਪਿਓਰ ਟੈਬੀ ਮਸਲੀਨ ਦੇ ਵਿੱਚ ਡਿਜ਼ਾਈਨ ਆਏਗਾ। Ramtax brand ਦਾ ਸੋਲੋ ਆਰਟੀਕਲ ਆਇਆ, ਸਿੰਗਲ ਪੀਸ। ਆਹ ਚੈੱਕ ਕਰੋ ਕਿੰਨਾ ਪਿਆਰਾ ਡਿਜ਼ਾਈਨ ਹੈ। ਆਹ ਆ ਰਿਹਾ ਇਸ ਤਰ੍ਹਾਂ ਡਿਜ਼ਾਈਨ। ਰਵੀ, ਮਾੜਾ ਫੜ ਪੁੱਤ। ਡਿਜ਼ਾਈਨਿੰਗ ਬਹੁਤ ਸੋਹਣੀ ਬਣੀ ਹੋਈ ਹੈ, ਫੈਬਰਿਕ ਇੰਨਾ ਸੌਫਟ ਹੈ ਕਿ ਬਿਲਕੁਲ ਲਾਈਟ ਵੇਟ ਫੈਬਰਿਕ ਹੈ ਇਹ। ਸਮਰ ਦਾ ਸਪੈਸ਼ਲ ਫੈਬਰਿਕ ਹੈ, ਪਿਓਰ ਟੈਬੀ ਮਸਲੀਨ, ਸਾਰਾ ਬੁਟੀਕ ਸਟਾਈਲ ਦਾ ਇਹ ਆਰਟੀਕਲ ਬਣਿਆ ਹੋਇਆ ਹੈ, ਡਿਜੀਟਲ ਪ੍ਰਿੰਟਿੰਗ ਹੈ, ਮੈਚਿੰਗ ਪਿਓਰ ਮੋਡਾਲ ਦੀ ਬਾਟਮ ਆ ਰਹੀ ਹੈ। Ramtax brand ਦਾ ਇਹ ਆਰਟੀਕਲ ਹੈ, ਸਾਰਾ ਵਰਕ ਕਰਿਆ ਹੋਇਆ ਹੈ। ਔਰ ਦੁਪੱਟਾ ਚੈੱਕ ਕਰੋ, ਇਹ ਰੇਟ ਕੀ ਆ ਰਿਹਾ ਇਹਦਾ? ਇੱਕ ਪੀਸ ਆਇਆ ਸੂਟ 2700-2800 ਰੁਪਏ ਦਾ, ਇਹ ਤੁਹਾਨੂੰ ਮਿਲਣਾ ਆਫਰ ਰੇਟ ਤੇ 2150 ਰੁਪਏ ਸੂਟ ਦਾ ਪ੍ਰਾਈਸ ਰਹੇਗਾ। ਆਹ ਚੈੱਕ ਕਰੋ ਇਸ ਦਾ ਦੁਪੱਟਾ, ਆ ਮੋੜਨ ਦੇ ਬਾਅਦ ਹਾਂ ਰੋਮੀ, ਪਿਓਰ ਟੈਬੀ ਮਸਲੀਨ ਦਾ ਡਿਜ਼ਾਈਨ ਹੈ, 2150 ਰੁਪਏ ਦਾ ਸੂਟ ਰਹੇਗਾ। ਆਹ ਚੈੱਕ ਕਰੋ ਦੁਪੱਟੇ ਦੀ ਡਿਜ਼ਾਈਨਿੰਗ ਕਿੰਨੀ ਸ਼ਾਨਦਾਰ ਹੈ। ਆਹ ਦੁਪੱਟੇ ਦੀ ਡਿਜ਼ਾਈਨਿੰਗ ਆ ਰਹੀ ਹੈ, 3D ਦੁਪੱਟਾ ਆ ਰਿਹਾ। ਇੱਕ ਡਿਜ਼ਾਈਨ ਆਹ ਵਾਲਾ, ਇੱਕ ਡਿਜ਼ਾਈਨ ਆਊਗਾ ਆਹ ਵਾਲਾ। ਇਹ ਪਿਓਰ ਵਿਸਕੋਸ ਔਰਗੈਂਜ਼ਾ ਤੇ ਅਲੱਗ ਬ੍ਰਾਂਡ ਹੈ।
ਆ ਚੈੱਕ ਕਰੋ, ਇਸ ਤੇ ਸਾਰਾ ਹੈਂਡ ਵਰਕ ਹੈ। ਇਹ ਸਪੈਸ਼ਲ ਕਰੀਮ ਕਲਰ ਦਾ ਆਰਟੀਕਲ ਹੈ, ਸੋਲੋ ਆਰਟੀਕਲ ਆਏਗਾ। ਸਾਰਾ ਬਲੈਕ ਪਰਲ ਵਰਕ ਦਾ ਕੰਮ ਕਰਿਆ ਹੋਇਆ, ਕੱਟ ਦਾਣੇ ਦਾ ਕੰਮ ਕਰਿਆ ਹੋਇਆ, ਪ੍ਰੋਪਰ ਸਲੀਵਸ ਤੇ ਕੰਮ ਆ ਰਿਹਾ। ਪਾਰਟੀ ਵੇਅਰ ਸੂਟ ਦਾ ਮਾਡਲ ਦੇ ਪਾ ਦਿਖਾ ਰੋਮੀ। ਇਹਦੀ ਪਿਓਰ ਟੈਬੀ ਸਿਲਕ ਦੀ ਬਾਟਮ ਆ ਰਹੀ ਹੈ ਔਰ ਆ ਆ ਰਿਹਾ ਇਸ ਦਾ ਦੁਪੱਟਾ, ਸਪੈਸ਼ਲ ਕਰੀਮ ਕਲਰ ਦਾ ਦੁਪੱਟਾ ਆ ਰਿਹਾ, ਬੜਾ ਪਿਆਰਾ ਦੁਪੱਟਾ ਆ ਰਿਹਾ, ਪਿਓਰ ਵਿਸਕੋਸ ਔਰਗੈਂਜ਼ਾ ਦਾ। ਜਿਹੜਾ ਇਹਦਾ ਪ੍ਰਾਈਸ ਰਹੇਗਾ, ਉਹ ਰਹੇਗਾ 3250 ਰੁਪਏ, 3250। ਪਿਓਰ ਕਾਟਨ ਦਾ ਜਿਹੜਾ ਮੈਂ ਡਿਜ਼ਾਈਨ ਲੈ ਕੇ ਆਇਆ ਨਾ, ਦੋ ਸ਼ੇਡ ਚ ਆਇਆ ਹੈ। ਜੇ ਅਗਰ ਤੁਸੀਂ ਇਹ ਸੂਟ ਆਪਣੇ ਕੋਲ ਮੰਗਾ ਲਿਆ ਨਾ, ਇਹਦਾ ਫੈਬਰਿਕ ਤੁਸੀਂ ਵੇਅਰ ਕਰ ਲਿਆ, ਬਸ ਤੁਹਾਡਾ ਮਨ ਖੁਸ਼ ਹੋ ਜਾਣਾ। ਤੁਸੀਂ ਮੈਨੂੰ ਇੰਨੀ ਗੱਲ ਜ਼ਰੂਰ ਕਹਿਣੀ ਆ, ਭਾਜੀ ਕੱਪੜਾ ਇੰਨਾ ਸੋਹਣਾ ਹੈ ਨਾ ਕਿ ਜੀ ਕਰਦਾ ਇਹ ਕੱਪੜਾ ਪਾਈ ਜਾਈਏ ਬਸ, ਇੰਨਾ ਪਿਆਰਾ ਫੈਬਰਿਕ। ਸਭ ਤੋਂ ਵੱਡੀ ਫੈਬਰਿਕ ਦੀ ਗੱਲ ਕਰ ਰਿਹਾ ਮੈਂ, ਜਿਹੜੀ ਇਹਦੀ ਕੁਆਲਿਟੀ ਹੈ ਕੱਪੜੇ ਦੀ, ਪਿਓਰ ਕਾਟਨ। ਓਏ ਹੋਏ ਹੋਏ, ਟਿਸਟਾ ਬ੍ਰਾਂਡ ਦਾ ਫੈਬਰਿਕ ਲੱਗਿਆ ਹੋਇਆ ਹੈ ਔਰ ਪ੍ਰੀਮੀਅਮ ਕਾਟਨ ਸੌਫਟ ਕੁਆਲਿਟੀ ਦਾ ਫੈਬਰਿਕ ਹੈ। ਇੰਨਾ ਰੂੰ ਨਾਲੋਂ ਵੀ ਸੌਫਟ ਕੱਪੜਾ ਇਹ, ਸਭ ਤੋਂ ਸੋਹਣੀ ਕੁਆਲਿਟੀ ਹੈ। ਫੈਬਰਿਕ ਇੰਨਾ ਲਾਜਵਾਬ ਹੈ, ਜਦੋਂ ਤੁਸੀਂ ਫੀਲ ਕਰੋਗੇ ਨਾ, ਓਏ ਹੋਏ ਹੋਏ, ਕਿ ਫੈਬਰਿਕ ਦੀ ਲੁੱਕ ਕੀ ਹੈ, ਜਦੋਂ ਵੇਅਰ ਕਰੋਗੇ ਇੰਨਾ ਕੰਫਰਟੇਬਲ ਫੈਬਰਿਕ, ਸਭ ਤੋਂ ਸੌਫਟ ਕੁਆਲਿਟੀ। ਜਿਹੜੇ ਗਰਮੀ ਜ਼ਿਆਦਾ ਮਹਿਸੂਸ ਕਰਦੇ ਆ, ਇਹ ਪਿਓਰ ਕਾਟਨ ਦਾ ਫੈਬਰਿਕ ਆ ਰਿਹਾ, ਉਹਨਾਂ ਲਈ one of the best article ਹੈ। ਆ ਘੇਰੇ ਤੇ ਸਾਰਾ ਪੈਚ ਵਰਕ ਦਾ ਕੰਮ ਹੈ, ਲੈਸ ਵਰਕ ਦਾ ਕੰਮ ਹੈ, ਪ੍ਰਿੰਟਿੰਗ ਬੜੀ ਪਿਆਰੀ ਹੈ, ਡਿਜ਼ਾਈਨਰ ਸੂਟ ਬਣਿਆ ਹੋਇਆ ਹੈ, ਕਿਉਂਕਿ ਜਿਹੜੀ ਇਹਦੀ ਕੁਆਲਿਟੀ ਆ ਉਹ ਹਾਈ ਕਲਾਸ ਹੈ, ਹਾਈ ਐਂਡ ਕੁਆਲਿਟੀ ਆ। ਆ ਚੈੱਕ ਕਰੋ ਦੁਪੱਟਾ, ਟੈਬੀ ਲਾਈਨ ਦਾ ਦੁਪੱਟਾ ਆ ਰਿਹਾ ਲੈਸ ਵਰਕ ਦੇ ਵਿੱਚ। ਇੱਕ ਸ਼ੇਡ ਆਹ ਵਾਲਾ ਚੀਕੂ ਕਲਰ ਤੇ ਇੱਕ ਬਲੈਕ, ਦੋ ਸ਼ੇਡ ਆਏ ਆ ਤੇ ਦੋਨੋਂ ਸ਼ੇਡ ਪਿਆਰੇ ਆ। Premium quality, beautiful designer suit, ultimate item, ultimate. Shade check ਕਰੋ ਕਿੰਨੇ ਪਿਆਰੇ ਨੇ। ਇੱਕ ਆ ਰਿਹਾ ਆਹ ਵਾਲਾ ਬਲੈਕ ਸ਼ੇਡ, ਇੱਕ ਆਏਗਾ ਨੀਚੇ ਚੀਕੂ ਕਲਰ। ਕੋਈ ਵੀ ਕਲਰ ਬਾਏ ਕਰ ਲਓ, ਦੋਨੋਂ ਰੰਗ ਸੋਹਣੇ ਨੇ। ਬੜਾ ਪਿਆਰਾ ਆਰਟੀਕਲ ਹੈ, ਪ੍ਰੀਮੀਅਮ ਕੁਆਲਿਟੀ ਦੇ ਵਿੱਚ ਹੈ, ਡਿਜ਼ਾਈਨਰ ਸੂਟ ਹੈ। ਜਿਹੜਾ ਪ੍ਰਾਈਸ ਇਸ ਦਾ ਆ ਰਿਹਾ, ਉਹ ਆ ਰਿਹਾ 3000 ਰੁਪਏ।